ਪਿੰਡ ਮੇਰਾ ਨਾਂ ਗੁਰਮੇਹਰ, ਪਿੰਡ ਠੱਠਾ ਆ।
ਅੱਛਾ, ਕੀ ਮਸਲਾ ਜਿਹੜਾ?
ਮਸਲਾ ਇਹੋ ਵੀ ਭਾਈ ਸਾਡੇ ਲੜਾਈ ਝਗੜਾ ਘਰ ਦੇ ਵਿੱਚ, ਨਾਲ ਦੀ ਮੇਰੀ ਲੜਦੀ ਆ, ਲੜ ਕੇ ਜਦੋਂ ਵੀ ਜਾਂਦੀ ਬੱਚੇ ਸੁੱਟ ਕੇ ਚਲ ਜਾਂਦੀ ਆ।
ਹੂੰ ਹੂੰ
ਕੋਈ ਇਹਨਾਂ ਬੱਚਿਆਂ ਦੀ ਸਾਂਭ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ ਆ। ਵਿਆਹ ਨੂੰ ਦਸ ਗਿਆਰਾਂ ਸਾਲ ਹੋ ਗਏ ਸਾਡੇ ਨੂੰ।
ਅੱਛਾ।
ਜਦੋਂ ਵੀ ਜਾਂਦੀ ਉੱਥੇ ਜਾਂਦੀ ਆ। ਜੇ ਦਿਹਾੜੀ ਦਾ ਲਿਆ ਕੇ ਕਰਕੇ ਦੇਈਦਾ ਹੈ ਤੇ ਤਾਂ ਫੜਾਈ ਨੂੰ ਸਾਰੇ ਪੈਸੇ ਫੜਾਈ ਦੇ ਆ।
ਹੂੰ ਹੂੰ
ਚਲੋ ਰਹਿਣਾ ਇਹਨੇ ਇੱਕ ਦਿਨ ਰਹਿੰਦੀ ਇੱਥੇ ਤੇ ਫੇਰ ਉੱਥੇ, ਜੋ ਕੁਝ ਵੀ ਕਰਦੀ ਸਾਰਾ ਕੁਝ ਉੱਥੇ ਜਾਂਦੀ ਆ। ਤੇ ਮੇਰੇ ਕੰਟਰੋਲ ਤੋਂ ਬਾਹਰ ਆ, ਰਹਿੰਦੀ ਨਹੀਂ। ਮੈਂ ਜਿਹੜੀ ਗੱਲ ਸਮਝਾਉਂਦਾ ਉਹ ਗੱਲ 'ਤੇ ਨਹੀਂ ਆਉਂਦੀ। ਜੋ ਵੀ ਕਰਦੀ ਆਪਣੀ ਮਾਂ ਦੇ ਮਗਰ ਲੱਗ ਕੇ ਸਾਰਾ ਕੁਝ ਇਹ ਕਰਨ ਦੀ ਹੈ।
ਕਿੰਨੇ ਬੱਚੇ ਤੁਹਾਡੇ?
ਮੇਰੇ ਬੱਚੇ ਚਾਰ ਜੋ।
ਨਹੀਂ, ਜਿਹੜੇ ਤੁਹਾਡੇ ਦੋਸ਼ ਲਾਏ ਇਹਨੇ ਮਾਂ ਪਿਓ ਤੇ ਵੀ ਇਹ ਮਾਰ ਮਟਾ।
ਮਾਰ ਕਟਾਈ ਦੇ ਵੀ ਜਾਂ ਦਾਜ ਮੰਗਦੇ ਆ?
ਦਾਜ ਇਹ ਸਾਰਾ ਗਲਤ ਜੋ ਵੀ ਸਾਰਾ ਗਲਤ ਆ, ਜੋ ਵੀ ਮੰਗਦੀ ਕੱਖ ਨਹੀਂ ਅਸੀਂ ਮੰਗਿਆ, ਇੱਕ ਚੀਜ਼ ਤੱਕ ਨਹੀਂ ਅਸੀਂ ਮੰਗੀ।
ਹੂੰ
ਤੇ ਸੁੱਟ ਕੇ ਬੱਚਿਆਂ ਨੂੰ ਚਲ ਜਾਂਦੀ ਮੇਰਿਆਂ ਨੂੰ।
ਹੂੰ
ਤੇ ਕੋਈ ਜਿਹੜੀ ਦਾਜ ਦੀ ਮੰਗ ਆ ਕੋਈ ਨਹੀਂ ਕੀਤੀ। ਤੇ ਘਰੋਂ ਮੈਂ ਆਪਣੇ ਅੱਡ ਬਾਹਰ ਆ, ਜੋ ਵੀ ਨਿਆਣੇ ਆ ਵੇਖ ਲਓ ਸਾਹਮਣੇ ਮੇਰੇ ਚਾਰ ਨੇ ਆ, ਤਿੰਨ ਕੁੜੀਆਂ ਸੁੱਟ ਕੇ ਮੇਰੇ ਅੱਗੇ ਗਾਂਹ ਗਈ ਆ।
ਹੂੰ
ਤੇ ਜਦੋਂ ਵੀ ਇਹਨੂੰ ਕਹੀਦਾ ਇੱਥੇ ਰਹਿ, ਨਹੀਂ ਰਹਿੰਦੀ, ਕਹਿੰਦੀ ਮੈਂ ਇੱਥੇ ਰਹਿਣਾ ਨਹੀਂ, ਰਹਿਣਾ ਨਹੀਂ। ਜਿੰਨਾ ਘਰ ਕੰਮ ਕਰਦੀ ਸੀ ਉਹਨਾਂ ਘਰੋਂ ਮੈਂ ਸੁਣਿਆ ਇਹ ਕਹਿੰਦੀ ਵੀ ਮੈਂ ਬੱਚੇ ਸੁੱਟ ਕੇ ਚੱਲ ਜਾਣਾ, ਮੈਂ ਵਿਆਹ ਕਰਾਉਣਾ ਆਪਣਾ ਵੱਖਰਾ।
ਹੂੰ
ਠੀਕ, ਜੋ ਵੀ ਕਹਿੰਦੀ ਆਪਣੀ ਮਾਂ ਦੇ ਮਗਰ ਲੱਗ ਕੇ ਕਰਨ ਦੀ ਸਾਰਾ ਕੁਝ ਆਪਣੀ ਮਾਂ ਦੇ ਮਗਰ ਲੱਗ ਕੇ ਡਈ ਕਰਨ।
ਹੂੰ
ਮੈਂ ਘਰੋਂ ਅੱਡ ਬਾਹਰ ਆਪਣੀ ਦਿਹਾੜੀ ਧੱਪਾ ਕਰਕੇ ਲਿਆ ਕੇ ਇਹਨੂੰ ਫੜਾਉਣਾ, ਇਹ ਨਹੀਂ ਫੇਰ ਵੀ ਰਹਿੰਦੀ, ਮੇਰੇ ਕੰਟਰੋਲ ਤੋਂ ਬਾਹਰ ਆ। ਮੈਂ ਦਸ ਸਾਲ ਹੋ ਗਿਆ ਸਮਝਾ ਸਮਝਾ ਕੇ ਇਹਨੂੰ ਅੱਕ ਗਿਆ, ਤੇ ਨਹੀਂ ਬਸ ਮੇਰੇ ਵੱਸੋਂ ਬਾਹਰ ਆ ਸਾਰਾ ਕੰਮ।
ਹੂੰ ਹੂੰ
ਕਿੰਨਾ ਚਿਰ ਹੋ ਗਿਆ ਤੁਸੀਂ ਆਪਣੇ ਪਰਿਵਾਰ ਤੋਂ ਅਲੱਗ ਹੋਇਆ?
ਅਲੱਗ ਹੋਏ ਨੂੰ ਮੈਨੂੰ ਛੇ ਸੱਤ ਅੱਠ ਸਾਲ ਹੀ ਹੋ ਗਏ ਆ। ਮਤਲਬ ਵੀ ਜਦੋਂ ਸਾਲ ਕੀ ਨਾਲ ਰਹੇ ਆ, ਸਾਲ ਵੀ ਨਹੀਂ ਰਹੇ ਆ।
ਹੂੰ
ਤੇ ਇਹਨੇ ਆਉਂਦੇ ਨਾਲ ਅੱਡ ਕਰਾ ਤਾ, ਇਹਦੀ ਮਾਂ ਨੇ ਕਰਾਇਆ, ਜੋ ਕੁਝ ਕਰਾਇਆ ਇਹਦੀ ਮਾਂ ਨੇ ਕਰਾਇਆ। ਪਹਿਲਾਂ ਅੱਡ ਕਰਾਇਆ, ਅੱਡ ਕਰਾ ਕੇ ਮੁੜ ਕੇ ਕਹਿੰਦੇ ਕੰਧ ਮਾਰ ਆਈ ਕੁੜੀ ਫੇਰ ਘੱਲਣੀ ਹੈ। ਕੰਧ ਮਰਾਈ, ਕੰਧ ਮਰਾ ਕੇ ਫੇਰ ਚਲੋ ਕੰਧ ਮਰਾ ਲਈ, ਤੇ ਤਾਂ ਵੀ ਇਹਨੇ ਫੇਰ ਉਹ ਲੜਾਈ ਝਗੜਾ ਹੀ ਫੇਰ ਉਹ ਕੁਝ, ਇਹ ਰਹੀ ਨਹੀਂ ਮੇਰੇ ਨਾਲ ਸਹੀ, ਨਾ ਰਹਿੰਦੀ ਆ।
ਕੀ ਮੰਗ ਕਰਦੇ ਜੋ ਤੁਸੀਂ, ਕੀ ਕਹਿ ਕੀ ਚਾਹੁੰਦੇ ਜੋ?
ਉਹ ਅਸੀਂ ਤਾਂ ਇਹੋ ਚਾਹੁੰਦੇ ਇਨਸਾਫ ਮਿਲੇ ਸਾਨੂੰ ਵੀ ਆਹ ਜਿਹੜੇ ਬੱਚੇ ਆ, ਜੇ ਨਹੀਂ ਰਹਿਣਾ ਚਾਹੁੰਦੀ ਤੇ ਦੋ ਬੱਚੇ ਮੈਨੂੰ ਦੇ ਦੇ, ਦੋ ਆਪ ਰੱਖ ਲੈ। ਇਹੋ ਜੋ ਜਿਹੜੇ ਜਿਹਨੇ ਇਲਜ਼ਾਮ ਲਾਏ ਗਲਤ ਲਾਏ, ਜਿਹੜੇ ਵੀ ਸਾਰੇ ਗਲਤ ਆ।
ਮੰਗ ਕਰਦੇ?
ਜੋ ਵੀ ਇਨਕੁਆਰੀ ਕਰਨੀ ਸਾਡੇ ਪਿੰਡ 'ਚੋਂ ਆਣ ਕੇ, ਸਰਪੰਚ ਕੋਲ ਜਿੱਥੇ ਵੀ ਕਰਨੀ ਆ ਆਣ ਕੇ ਕਰੋ। ਇੱਕ ਵਾਰੀ ਤੁਹਾਨੂੰ ਪਿੰਡ ਸਾਡਾ ਦੱਸੂ, ਜੇ ਅਸੀਂ ਝੂਠ ਮਾਰਦੇ ਹਾਂ ਤਾਂ ਸਾਡਾ ਪਿੰਡ ਤਾਂ ਨਾ ਝੂਠ ਮਾਰੂਗਾ, ਆਂਢੀ ਗੁਆਂਢੀ ਤਾਂ ਨਾ ਝੂਠ ਮਾਰਨਗੇ। ਅਤੇ ਫੋਨ ਕਰਦੀ ਹੈ ਫਿਰ ਮੇਰੇ ਤੋਂ ਇਲਾਵਾ ਮੈਨੂੰ ਅੱਜ ਤੱਕ ਇਹ ਨਹੀਂ ਸੀ ਪਤਾ ਵੀ ਇਹ ਫੋਨ ਕਰਦੀ ਆ।
ਹੂੰ
ਅਤੇ ਫਿਰ ਮੈਨੂੰ ਫੋਨ ਦਾ ਪਤਾ ਲੱਗਾ, ਮੈਨੂੰ ਆਹ ਨਿੱਕੀ ਕੁੜੀ ਨੇ ਦੱਸਿਆ ਵੀ ਕਹਿੰਦੀ ਪਾਪਾ ਮੰਮੀ ਫੋਨ ਕਰਦੀ ਤੇਰੇ ਮਗਰੋਂ।
ਹੂੰ।
ਅਤੇ ਨਹੀਂ ਤਾਂ ਮੈਨੂੰ ਅੱਜ ਤੱਕ ਹੋ ਗਿਆ ਮੈਨੂੰ ਫੋਨ ਦਾ ਵੀ ਨਹੀਂ ਸੀ ਪਤਾ। ਚਲੋ ਜਦੋਂ ਨਵੀਂ ਨਵੀਂ ਆਈ ਸੀ, ਹਾਂ ਇਹਨਾਂ ਮੈਨੂੰ ਦੱਸਿਆ ਘਰਦਿਆਂ ਵੀ ਇਹ ਫੋਨ ਕਰਦੀ ਆ, ਉਦੋਂ ਵੀ ਇਹ ਤੋਂ ਅਸੀਂ ਫੋਨ ਫੜਿਆ ਇੱਕ। ਅਤੇ ਹੁਣ ਵੀ ਅਸੀਂ ਸੁੱਚਾਂ ਵਾਲਾ ਫੇਰ ਫੋਨ ਇਹਦੇ ਕੋਲ ਨਿੱਕਾ। ਅਤੇ ਨਵੀਂ ਨਵੀਂ ਆਈ ਤੋਂ ਵੀ ਚੂੜਾ ਹੱਥੀ ਸੀ ਅਤੇ ਇਹ ਤੋਂ ਫੋਨ ਫੜਿਆ, ਉਦੋਂ ਵੀ ਫੋਨ ਕਰਦੀ ਰਹੀ ਆਪਣੇ ਪਿੰਡ ਹੀ ਵੀ ਮੈਂ ਜੋ ਵੀ ਆ ਮੈਂ ਗੌਂਸਾਦ ਹੀ ਗੌਂਸਾਦ ਹੀ ਰਹਿਣਾ। ਇਹ ਆਪਣੀ ਮਾਂ ਨੂੰ ਵੀ ਖੁਦ ਕਹਿੰਦੀ ਰਹੀ ਆ ਵੀ ਤੂੰ ਮੇਰੇ ਨਾਲ ਵਿਆਹ ਇੱਥੇ ਕਰਕੇ ਧੱਕਾ ਕੀਤਾ, ਮੈਂ ਵਿਆਹ ਉੱਥੇ ਕਰਾਉਣਾ ਸੀ ਜਿੱਥੇ ਮੈਂ ਚਾਹੁੰਦੀ ਆ।
ਗੁਰਮੀਤ ਕੌਰ, ਠੱਠਾ ਪਿੰਡ ਸਰ ਸਾਡਾ।
ਇੱਕ ਜਿਹੜਾ ਤੁਹਾਡੀਆਂ ਨੂੰਹ ਨੇ ਤੁਹਾਡੇ ਤੇ ਦੋਸ਼ ਲਾਏ ਨੇ, ਕੀ ਮਸਲਾ ਉਹਦਾ?
ਇਹ ਭਾਜੀ ਸਾਰੇ ਸਾਡੇ ਤੇ ਇਲਜ਼ਾਮ ਗਲਤ ਲੱਗੇ ਆ।
ਹੂੰ।
ਸਾਡਾ ਤੇ ਕੋਈ ਮਸਲਾ ਨਹੀਂ। ਜੋ ਵਿਆਹੀ ਛੇ ਮਹੀਨੇ ਸਾਡੇ ਨਾਲ ਰਹੀ, ਉਸ ਤੋਂ ਬਾਅਦ ਆਪਣੀ ਵੱਖਰੀ ਹੋ ਗਈ। ਕਹਿੰਦੀ ਮੈਂ ਇਹਨਾਂ ਨਾਲ ਰਹਿਣਾ ਨਹੀਂ ਆ। ਮੁੰਡੇ ਨੂੰ ਕਹਿਣ ਲੱਗੀ ਜੇ ਤੂੰ ਵੱਖਰਾ ਹੋਵੇਂਗਾ ਮੈਂ ਰਹਿਣਾ ਵਾ। ਉਸ ਤੋਂ ਬਾਅਦ ਫਿਰ ਮਹੀਨਾ ਰਹੀ, ਵੱਖਰੇ ਕਰ ਦਿੱਤਾ ਸੀ ਸਾਡੀ ਪੁਰਾਣੀ ਪੰਚਾਇਤ ਨੇ। ਉਸ ਤੋਂ ਬਾਅਦ ਫਿਰ ਕਹਿੰਦੀ ਕੰਧ, ਫਿਰ ਚਲੀ ਗਈ ਲੜ ਘੁਲ ਕੇ। ਫਿਰ ਕਹਿੰਦੀ ਵੀ ਕੰਧ ਮਾਰੇਗਾ ਤੇ ਫਿਰ ਅਸੀਂ ਮੈਂ ਤੇਰੇ ਘਰ ਆਉਣਾ। ਸਾਡੀ ਪੁਰਾਣੀ ਪੰਚਾਇਤ ਨੇ, ਬੁੱਲਿਆਂ ਦੀ ਨੇ, ਉਹਨਾਂ ਨੇ ਕੰਧ ਮਰਵਾ ਦਿੱਤੀ। ਉਸ ਤੋਂ ਬਾਅਦ ਵੇਖੋ ਜੀ, ਜਦੋਂ ਦੀ ਵੀ ਸਾਡੇ ਘਰ ਆ, ਚਲੋ ਅਸੀਂ ਕਿਹਾ ਲੜਕਾ ਜੋ ਵੀ ਦੋਵੇਂ ਜੀ ਆਪਣਾ ਮਸਲਾ ਕਰਦੇ ਆ ਕਰੀ ਜਾਣ, ਸਾਡਾ ਤੇ ਕੋਈ ਦੋਵਾਂ ਜੀਆਂ ਦੇ ਨਾਲ ਲੈਣਾ ਦੇਣਾ ਨਹੀਂ ਜੋ ਇਹ ਵੱਖਰੇ ਹੈਗੇ ਆ। ਆਪਾਂ ਕਿਸੇ ਨਾ ਕੋਈ ਦਾਜ ਦੀ ਮੰਗ ਨਾ ਕਿਸੇ ਦੀ ਆਈ ਨਹੀਂ ਜੋ ਕੀਤੀ ਵੀ, ਨਾ ਹੀ ਕਿਸੇ ਪਰਿਵਾਰ ਨੇ, ਮੇਰੇ ਛੋਟੇ ਬੇਟਿਆਂ ਨੇ, ਨਾ ਆਪਾਂ ਕੋਈ ਇਹਨੂੰ ਕੁੱਟ ਮਾਰਨੀ। ਸਾਡੇ ਘਰੋਂ ਚੰਗੀ ਭਲੀ ਗਈ ਆ, ਕੋਈ ਸੱਟ ਪੇੜ ਨਹੀਂ ਜੋ ਲੱਗੇ। ਇਸ ਗੱਲ ਦੇ ਸਾਡਾ ਪਿੰਡ ਗਵਾਹ ਵਾ, ਸਾਡੇ ਪਿੰਡ ਤੋਂ ਇਨਕੁਆਰੀ ਲਈ ਜਾਵੇ। ਜੇ ਅਸੀਂ ਗਲਤ ਆ ਤੇ ਜੋ ਬਣਦੀ ਸਾਡੀ ਤੇ ਕਾਰਵਾਈ ਜ਼ਰੂਰ।